gurdaspur ਦੇ ਪਿੰਡ ਸਿੰਘਪੁਰ ਦੇ ਵਿੱਚ ਇੱਕ ਅੰਧ ਵਿਸ਼ਵਾਸ ਵਾਲੀ ਘਟਨਾ ਜਿਹੜੀ ਆ ਬੀਤੇ ਕੁਝ ਦਿਨ ਪਹਿਲਾਂ ਸਾਹਮਣੇ ਆਈ ਸੀ, ਜਿਸ ਦੇ ਵਿੱਚ ਇੱਕ ਪਾਸਟਰ ਦੇ ਵੱਲੋਂ ਭੂਤ ਪ੍ਰੇਤ ਇੱਕ ਵਿਅਕਤੀ ਦੇ ਵਿੱਚੋਂ ਕੱਢਣ ਦੇ ਨਾਂ ਤੇ ਉਸ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ ਸੀ। ਆਖਰਕਾਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਉਸ ਪਾਸਟਰ ਅਤੇ ਉਸ ਦੇ ਸਾਥੀਆਂ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਗਿਆ। SSP gurdaspur ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਸਰ, ਦੱਸ ਦਿਓ ਜਿਹੜੀ ਘਟਨਾ ਵਾਪਰੀ ਸੀ, ਕਦੋਂ ਦੀ ਸਾਰੀ ਘਟਨਾ ਸੀ, ਤਾਂ ਕਿਸ ਤਰ੍ਹਾਂ ਦੇ ਨਾਲ ਆਰੋਪੀਆਂ ਨੂੰ ਜਿਹੜਾ ਕਾਬੂ ਕੀਤਾ ਗਿਆ?
ਇਹ ਜਿਹੜੀ ਪੂਰੀ ਘਟਨਾ ਹੈ, ਇਹਦੀ ਜਾਣਕਾਰੀ ਜਿਹੜਾ ਵਿਕਟਮ ਸੀਗਾ samuel masih, ਉਹਦੀ ਮਦਰ ਨੇ ਪੁਲਿਸ ਨੂੰ ਦਿੱਤੀ ਸੀ 23 ਤਾਰੀਖ ਨੂੰ। ਉਹਦੇ ਅਕੋਰਡਿੰਗ ਜਿਹੜਾ ਉਹਦਾ ਵਰਜਨ ਹੈ, ਉਹਦੇ ਅਕੋਰਡਿੰਗ 21 ਤਾਰੀਖ ਨੂੰ ਉਹਦੇ ਬੱਚੇ ਦੀ ਤਬੀਅਤ ਠੀਕ ਨਹੀਂ ਸੀਗੀ। ਉਹਦਾ ਬੇਟਾ ਹੈ samuel masih, ਜਿਸ ਦੀ ਉਮਰ ਕਰੀਬ 30 ਸਾਲ ਸੀ। ਸੋ ਉਹਦੀ ਪ੍ਰੇਅਰ ਦੇ ਲਈ ਉਹਨਾਂ ਨੇ ਜੋ ਹੈ ਪਾਸਟਰ ਨੂੰ ਬੁਲਾਇਆ ਸੀ। ਉਹਦੇ ਨਾਲ ਹੋਰ ਵੀ ਵਿਅਕਤੀ ਸੀਗੇ। ਉਹਨਾਂ ਨੇ ਡਿਊਰਿੰਗ ਪ੍ਰੋਸੀਜਰ ਉਹਦੇ 'ਤੇ ਕਾਫੀ ਸੱਟਾਂ ਮਾਰੀ ਹੈ, ਜਿਸ ਕਰਕੇ ਉਹਦੀ ਫਿਰ ਡੈਥ ਹੋ ਗਈ ਸੀ। ਜਿਸ ਤੋਂ ਬਾਅਦ ਫਿਰ ਉਹਨਾਂ ਨੇ ਅੰਡਰ ਪ੍ਰੈਸ਼ਰ ਜਿਹੜਾ ਸੰਸਕਾਰ ਵੀ ਕਰਤਾ ਸੀ। ਸੋ ਉਸ ਤੋਂ ਬਾਅਦ ਫਿਰ ਨੈਕਸਟ ਡੇ ਉਹ ਜੋ ਲੇਡੀ ਹੈ, ਉਹਨੇ ਆ ਕੇ ਪੁਲਿਸ ਨੂੰ ਦੱਸਿਆ। ਸੋ ਜਦੋਂ ਇਹ ਇਨਫੋਰਮੇਸ਼ਨ ਸਾਡੇ ਕੋਲ ਆਈ ਤਾਂ ਅਸੀਂ FIR register ਕਰਕੇ ਜੋ ਡਿਊਟੀ ਮੈਜਿਸਟ੍ਰੇਟ ਨੂੰ ਅਪੁਆਇੰਟ ਕਰਾਇਆ, ਤਾਂ ਉਸ ਤੋਂ ਬਾਅਦ ਬਾਡੀ ਦਾ ਐਗਜ਼ੂਮੇਸ਼ਨ ਕਰਾ ਕੇ ਉਹਦਾ ਪੋਸਟਮਾਰਟਮ ਕਰਵਾਇਆ। ਹੁਣ ਜੋ ਦੋ ਅਕਿਊਜ਼ ਮੇਨ, ਜਿਨ੍ਹਾਂ ਦੇ ਬਾਰੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਸੱਟਾਂ ਮਾਰੀ ਹੈ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਤੇ ਉਹਨਾਂ ਦੇ ਥਰੂ ਅੱਗੇ ਦੀ ਪੁੱਛਗਿੱਛ ਹੁਣ ਕਰ ਰਹੇ ਹਾਂ ਤਾਂ ਕਿ ਬਾਕੀ ਜਿਹੜੇ ਦੋਸ਼ੀ ਹੈ ਉਹ ਵੀ ਸਾਹਮਣੇ ਆ ਸਕਣ।
ਸਰ, ਜਿਹੜਾ ਸਾਰਾ ਘਟਨਾਕ੍ਰਮ ਵਾਪਰਿਆ ਸੀ, ਕਿੱਥੇ ਵਾਪਰਿਆ ਸੀ? ਘਰ ਦੇ ਵਿੱਚ ਵਾਪਰਿਆ ਸੀ ਜਾਂ ਕਿੱਥੇ ਲੈ ਗਏ ਸੀ ਉਹਨੂੰ?
ਹਾਂ, ਉਹਨਾਂ ਦੇ ਘਰ ਦੇ ਵਿੱਚ ਹੀ ਉਹ ਜੋ ਦੱਸ ਰਹੇ ਹਨ ਦੋਸ਼ੀ, ਸਿੰਘਪੁਰਾ ਉਹ ਰਹਿੰਦੇ ਆ, ਤੋ ਸੌਰੀ, ਜੋ ਇਹ ਹੈ ਕੰਪਲੇਨੈਂਟ ਹੈ, ਸੋ ਉਹਨਾਂ ਦੇ ਉੱਥੇ ਹੀ ਇਹ ਵਾਪਰਿਆ ਹੈ। ਉਸ ਤੋਂ ਬਾਅਦ ਉਹ ਉਹਨੂੰ ਲੈ ਕੇ ਵੀ ਗਏ ਸੀ ਕਿ ਹਸਪਤਾਲ ਤੋਂ ਜਦੋਂ ਉਹਨਾਂ ਨੂੰ ਕਲੀਅਰ ਹੋ ਗਿਆ ਕਿ ਇਹ ਨਹੀਂ ਬਚਿਆ ਤਾਂ ਉਹਨੂੰ ਵਾਪਸ ਉਹਦੇ ਘਰ ਛੱਡਤਾ ਸੀ, ਜਿਸ ਤੋਂ ਬਾਅਦ ਫਿਰ ਜਿਹੜਾ ਉਹਨੂੰ ਦਫਨਾ ਵੀ ਦਿੱਤਾ ਗਿਆ ਸੀ। ਸੋ ਉਹ ਬੇਸਿਕਲੀ ਇਸ ਚੀਜ਼ ਨੂੰ ਇੱਕ ਤਰ੍ਹਾਂ ਦਫਨਾ ਦਿੱਤਾ ਸੀ ਔਰ ਪੁਲਿਸ ਨੂੰ ਕੰਪਲੇਨ ਨਹੀਂ ਕੀਤੀ, ਤਾਂ ਉਹ ਇਹ ਚੀਜ਼ ਦਬਾਤੀ ਸੀ। ਬਟ ਫਿਰ ਵੀ ਲੇਡੀ ਨੇ ਜਿਹੜਾ ਹੈ ਨੈਕਸਟ ਡੇ ਆ ਕੇ ਪੁਲਿਸ ਨੂੰ ਸਾਰੀ ਸਟੇਟਮੈਂਟ ਦੱਸੀ ਆਪਣੀ, ਜਿਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਹੈ।
ਕਿੰਨੇ ਲੋਕ ਸੀ ਟੋਟਲ, ਤਾਂ ਹੁਣ ਕਿੰਨੇ ਜਿਹੜੇ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ?
ਦੋ ਗ੍ਰਿਫਤਾਰ ਹੋ ਗਏ ਆ। ਜੋ ਲੇਡੀ ਦੇ ਦੱਸਣ ਮੁਤਾਬਿਕ ਟੋਟਲ ਹੋਰ 7 ਲੋਕ ਹੋਰ ਵੀ ਹੈਗੇ ਜੋ ਉਹਨਾਂ ਦੇ ਸਾਥੀ ਆ। ਕੁਝ ਨੂੰ ਉਹ ਪਛਾਣਦੇ ਆ, ਕੁਝ ਨੂੰ ਨਹੀਂ ਪਛਾਣਦੇ।
ਇਸ ਤਰ੍ਹਾਂ ਦੀ ਘਟਨਾ ਜਿਹੜੀ ਪਹਿਲਾਂ ਵੀ ਇਸ ਪਾਦਰੀ ਦੇ ਵਿੱਚ ਵੱਲੋਂ ਕੀਤੀ ਗਈ ਹੈ ਜਾਂ ਪਹਿਲਾਂ ਹੀ ਮਾਮਲਾ ਹੈਗਾ ਸੀ ਇਹ?
ਇਹ ਸਾਨੂੰ ਹੁਣ ਕਲੀਅਰ ਹੋ ਜਾਊਗਾ ਜਦੋਂ ਅਸੀਂ ਪੁੱਛਗਿੱਛ ਕਰਾਂਗੇ, ਉਸ ਤੋਂ ਕਲੀਅਰ ਹੋ ਜਾਏਗਾ ਕਿ ਇਸ ਤਰ੍ਹਾਂ, ਕਿਉਂਕਿ ਇਹਦੇ ਵਿੱਚ ਵੀ ਪਤਾ ਨਹੀਂ ਲੱਗਦਾ, ਅਗਰ ਉਹ ਆਕਰ ਆਪਣੀ ਕੰਪਲੇਨ ਨਹੀਂ ਦਿੰਦੇ ਤਾਂ ਇਹ ਚੀਜ਼ ਸਾਹਮਣੇ ਨਹੀਂ ਆਉਂਦੀ। ਤਾਂ ਇਹ ਚੀਜ਼ ਹੁਣ ਡਿਊਰਿੰਗ ਇਨਵੈਸਟੀਗੇਸ਼ਨ, ਪੁਲਿਸ ਰਿਮਾਂਡ ਸਾਨੂੰ ਪਤਾ ਚੱਲ ਜਾਏਗਾ ਕਿ ਕੀ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਕੰਮ ਕੀਤਾ ਕਿਤੇ।
ਇਸ ਨੇ ਕੋਈ ਚਰਚ ਵੀ ਖੋਲ ਕੇ ਰੱਖੀ ਹੈ ਕਿ ਜਾਂ ਆਪਣੇ ਸਿਰਫ ਘਰ ਦੇ ਵਿੱਚ ਜਾਂ ਵੇਖਦਾ ਸੀਗੇ?
ਇਹ ਹਲੇ ਅਸੀਂ during investigation we will get.
ਫਿਲਹਾਲ ਹੁਣ ਕੀ ਕੀਤਾ ਜਾ ਰਿਹਾ? ਕੋਰਟ 'ਚ ਕਦੋਂ ਪੇਸ਼ ਕੀਤਾ ਜਾਵੇਗਾ? ਕਿੰਨਾ ਰਿਮਾਂਡ ਹਾਸਲ ਕੀਤਾ ਜਾਵੇਗਾ ਇਹਦਾ?
ਅੱਜ ਹੀ ਕੋਰਟ ਦੇ ਵਿੱਚ ਪੇਸ਼ ਕਰਾਂਗੇ ਔਰ ਅਸੀਂ ਵੱਧ ਤੋਂ ਵੱਧ ਜਿੰਨਾ ਕੁ ਰਿਮਾਂਡ ਸਾਨੂੰ ਮਿਲ ਸਕਦਾ ਹੈ, ਅਸੀਂ ਰਿਕੁਐਸਟ ਕਰਾਂਗੇ ਕੋਰਟ ਨੂੰ ਤਾਂ ਕਿ ਇਹਨੂੰ ਪੂਰੀ ਤਰ੍ਹਾਂ ਜਿਹੜਾ ਹੈ ਇਨਵੈਸਟੀਗੇਟ ਕਰਕੇ ਜੋ ਸੱਚ ਹੈ ਉਹ ਸਾਹਮਣੇ ਲਾਇਆ ਜਾ ਸਕੇ।
ਜਿਹੜੇ ਬਾਕੀ ਸਾਥੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਵੀ ਕੀਤੀ ਜਾ ਰਹੀ ਟੀਮਾਂ ਦਾ ਗਠਨ ਕੀਤਾ ਗਿਆ ਜੀ?
ਹਾਂਜੀ, ਉਹ ਇਮੀਡੀਏਟਲੀ ਅਸੀਂ ਟੀਮਾਂ ਗਠਨ ਕਰਤੀ ਸੀ। ਜੋ ਵੀ ਸਾਨੂੰ ਕਲੂ ਮਿਲ ਰਿਹਾ ਸੀਗਾ, ਚਾਹੇ ਉਹ ਵਿਕਟਿਮ ਦੇ ਥਰੂ, ਲੇਡੀ ਦੇ ਥਰੂ ਹੈ ਜਾਂ ਉਹਨਾਂ ਦੀ ਟੈਕਨੀਕਲ ਜਿਹੜਾ ਸਾਰਾ ਸਿਸਟਮ ਹੈ ਉਹਦੇ ਥਰੂ ਸਾਨੂੰ ਪਤਾ ਚੱਲ ਰਿਹਾ ਸੀ। ਸੋ ਟੀਮਾਂ ਲੱਗੀ ਹੋਈਆਂ, ਅਸੀਂ ਜਲਦ ਤੋਂ ਜਲਦ ਬਾਕੀ ਦੋਸ਼ੀ ਜਿਹੜੇ ਆ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਲਾਸਟ ਸਵਾਲ ਹੈ, ਜਿਹੜੇ ਲੋਕ ਇਹਦਾ ਅੰਧ ਵਿਸ਼ਵਾਸ ਦੇ ਵਿੱਚ ਫਸ ਜਾਂਦੇ ਆ, ਉਹਨਾਂ ਨੂੰ ਕੀ ਅਪੀਲ ਹੈਗੀ ਤੁਹਾਡੇ ਵੱਲੋਂ?
ਨਹੀਂ, ਮੇਰੀ ਅਪੀਲ, ਅਸੀਂ ਐਜ਼ ਪੁਲਿਸ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਹੈ, ਉਹਦੇ ਬਾਰੇ ਇਨਫੋਰਮੇਸ਼ਨ ਹੱਥੋਂ ਹੱਥ ਦਿੱਤੀ ਜਾਏ। ਕਈ ਵਾਰੀ ਉਹ ਅੰਡਰ ਪ੍ਰੈਸ਼ਰ ਹੁੰਦਾ ਹੈ ਜਾਂ ਕੋਈ ਹੋਰ ਰੀਜ਼ਨ ਹੋ ਸਕਦਾ ਹੈ, ਸੋ ਇਨਫੋਰਮੇਸ਼ਨ ਤੁਰੰਤ ਦਿੱਤੀ ਜਾਏ। ਫੇਥ ਦੇ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ। ਉਹ ਜੋ ਵੀ ਇਸ ਕੇਸ ਦੇ ਵਿੱਚ ਵੀ ਉਹ ਡਿਲੇ ਹੋ ਗਿਆ ਸੀ ਥੋੜਾ, ਸੋ ਉਹ ਡਿਲੇ ਨਾ ਹੋਏ ਤਾਂ ਫਿਰ ਅਸੀਂ ਹੋ ਸਕਦਾ ਹੈ ਸਾਰੇ ਅਕਿਊਜ਼ ਜਾਂ ਜੋ ਵੀ ਇਨਵੋਲਵਡ ਹੈ ਉਹਨਾਂ ਨੂੰ ਛੇਤੀ ਟਰੇਸ ਕਰਕੇ ਸੁਲਝਾਇਆ ਜਾ ਸਕਦਾ ਸੀ।
ਬਿਲਕੁਲ, ਇਹ ਸਨ SSP Gurdaspur Dayama Harish Kumar, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਆਖਰਕਾਰ ਉਹਨਾਂ ਆਰੋਪੀਆਂ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿੱਤਾ ਗਿਆ। ਕੁਝ ਆਰੋਪੀ ਜਿਹੜੇ ਅਜੇ ਵੀ ਫਰਾਰ ਹੈਗੇ ਨੇ, ਜਿਨ੍ਹਾਂ ਨੂੰ ਫੜਨ ਦੇ ਲਈ ਛਾਪੇਮਾਰੀ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਤਾਂ ਜੋ ਸਾਰਿਆਂ ਨੂੰ ਫੜ ਕੇ ਕਾਨੂੰਨੀ ਸਜ਼ਾ ਜਿਹੜੀ ਹੈ ਦਿੱਤੀ ਜਾ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, gurdaspur.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।